ਅਸਲਾਮ ਵਾਲੇਕੁਮ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹੈ ਜੀ? ਠੀਕ ਠਾਕ? ਉਮੀਦ ਕਰਨੇ ਹਾਂ ਸਾਰੇ ਠੀਕ ਹੋਵੋਗੇ, ਹੱਸਦੇ ਵਸਦੇ ਹੋਵੋਗੇ। ਤੇ ਜਿਵੇਂ ਪਤਾ ਤੁਹਾਨੂੰ, ਅਸੀਂ ਤੁਹਾਡੇ ਵਾਸਤੇ ਵਲੌਗ ਲੈ ਕੇ ਆਉਂਦੇ ਹਾਂ। ਇੱਕ ਸਾਡਾ ਭਰਾ ਹੈ ਤੇ ਉਹ ਵਲੌਗ ਬਣਾਉਂਦਾ ਹੈ। ਤੇ ਅੱਜ ਦਾ ਵਲੌਗ ਹੈਗਾ, ਮੇਰੇ ਖਿਆਲ ਇਹ ਬੇਬੇ ਨਾਲ ਲੋਕ ਕੋਈ ਮਜ਼ਾਕ ਕਰ ਰਹੇ ਨੇ ਤੇ ਇਹ ਬੇਬੇ ਦਾ ਮੋਬਾਈਲ ਖਰਾਬ ਹੋ ਗਿਆ। ਤੇ ਵੇਖਦੇ ਹਾਂ ਬੇਬੇ ਹੁਣ ਕੀ ਕਰਦੇ ਨੇ ਉਹਨਾਂ ਨਾਲ, ਤੇ ਹੈ ਤੇ ਮਜ਼ਾਕ। ਤੇ ਵੇਖੋ ਹੁਣ ਅੱਜ ਵਾਲਾ ਵਲੌਗ, ਭਾਜੀ ਦੇ ਵਲੌਗ ਤੇ ਹੁੰਦੇ ਨੇ ਸਾਰੇ ਮਜ਼ੇਦਾਰ ਵੇਖਣ ਵਾਲੇ। ਜਿਵੇਂ ਕੱਲ੍ਹ ਵਾਲਾ ਚੁੱਲ੍ਹਾ ਨਹੀਂ ਮੈਨੂੰ ਭੁੱਲਦਾ ਪਿਆ। ਰਾਤੀ ਮੈਂ ਸੁੱਤਾ ਪਿਆ ਹਾਂ, ਮੇਰੇ ਨਾਲ ਆਖਿਆ ਯਾਰ ਤੇ ਚੁੱਲ੍ਹਾ ਯਾਰ ਬੜਾ ਨਵਾਬ ਚੁੱਲ੍ਹਾ ਸੀ, ਛੋਟਾ ਜਿਹਾ ਚੁੱਲ੍ਹਾ, ਮਤਲਬ ਬੋਝੇ 'ਚ ਪਾ ਕੇ ਵੀ ਕਿਤੇ ਲੈ ਕੇ ਜਾ ਸਕਦਾ ਹੈ, ਕਿਸੇ ਜਗ੍ਹਾ 'ਤੇ ਵੀ ਪ੍ਰੋਗਰਾਮ ਕਰਨਾ ਹੋਵੇ ਤੇ ਉਹ ਤੁਸੀਂ ਆਪਣਾ ਲਾਓ ਚੁੱਲ੍ਹਾ, ਟੈਨਸ਼ਨ ਖਤਮ। ਤੇ ਮੈਂ ਕੱਲ੍ਹ ਵੀ ਰਿਕੁਐਸਟ ਕੀਤੀ ਸੀ ਭਰਾਵਾਂ ਨੂੰ, ਤੇ ਇੰਡੀਆ ਦੇ ਵਿੱਚ ਉੱਥੇ ਪੰਜਾਬ ਦੇ ਵਿੱਚ ਚੁੱਲ੍ਹਾ ਕਿੰਨੇ ਦਾ ਆਉਂਦਾ ਹੈ ਤੇ ਜੇ ਪਾਕਿਸਤਾਨ ਮੰਗਵਾਉਣਾ ਹੋਵੇ ਤਾਂ ਉਹਦਾ ਕੀ ਤਰੀਕਾ ਕਾਰ ਹੈ, ਠੀਕ ਹੈ, ਇੱਕ ਕਮੈਂਟ ਕਰਕੇ ਲਾਜ਼ਮੀ ਦੱਸਿਓ। ਉਹ ਛੋਟਾ ਜਿਹਾ ਚੁੱਲ੍ਹਾ ਹੈਗਾ, ਨਾਲ ਉਹਦੇ ਸਿਲੰਡਰ ਲੱਗ ਜਾਂਦਾ, ਬੋਤਲ ਐਡੀ ਸਾਰੀ ਗੈਸ ਵਾਲੀ, ਤੇ ਛੋਟਾ ਜਿਹਾ ਚੁੱਲ੍ਹਾ ਬਿਲਕੁਲ। ਤੇ ਇਹ ਚੁ- ਚੁੱਲ੍ਹੇ ਦੇ ਬਾਰੇ ਸਾਨੂੰ ਲਾਜ਼ਮੀ ਦੱਸਿਓ ਜੇ, ਚੁੱਲ੍ਹੇ ਦਾ ਬਹੁਤ ਸ਼ੌਕ ਹੈ। ਤੇ ਅੱਜ ਦਾ ਵੇਖਦੇ ਹਾਂ ਭਰਾ ਦਾ ਵਲੋਗ।
ਕਰਕੇ ਰੱਖ ਦਿੱਤਾ, ਫਿਰ ਨਾ ਹੀ ਲਿਆਣ ਕੇ ਦਿੰਦਾ ਅੱਜ ਦਾ ਤੂੰ ਮੈਨੂੰ। ਹੁਣ ਬੂਥੀ ਜੀ ਬਣਾਉਂਦਾ ਲਿਆਣ ਕੇ, ਹੁਣ ਖਰਾਬ ਕਰਕੇ ਤੇ ਮੈਨੂੰ ਫੜਾ ਦਿੰਦਾ ਬੇਬੇ ਫੋਨ। ਮੇਰਾ ਤਾਂ ਚਾਹ ਵੀ ਨਹੀਂ ਲੱਥਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਵੀ ਸੱਜਣੋ, ਮੈਂ ਸੋਚ ਰਿਹਾ ਸੀ ਘਰਦਿਆਂ ਨਾਲ ਕੋਈ ਸ਼ੈਤਾਨੀ ਹੀ ਕੀਤੀ ਨੂੰ ਬੜੇ ਦਿਨ ਹੋ ਚੁੱਕੇ ਜੇ, ਜਾਣੀ ਕਿ ਪ੍ਰੈਂਕ ਕੀਤਿਆਂ ਨੂੰ। ਸੋ ਅੱਜ ਆਪਾਂ ਸੋਚਿਆ ਹੋਇਆ ਕਿ ਬੇਬੇ ਨਾਲ
ਅੱਛਾ, ਘਰ ਦੇ ਵਿੱਚ ਇੱਕ ਅੱਧੀ ਸ਼ੈਤਾਨਗੀ ਦਿਹਾੜੀ ਵਿੱਚ ਹੁੰਦੀ ਰਵੇ ਨਾ ਤੇ ਦਿਹਾੜੀ ਵਾਹਵਾ ਸੌਖੀ ਗੁਜ਼ਰ ਜਾਂਦੀ ਹੈ। ਤੇ ਜੇ ਦੋ ਚਾਰ ਦਿਨ ਹੋ ਜਾਣ, ਅੱਠ ਦਿਨ ਹੋ ਜਾਣ, ਕੋਈ ਸ਼ੈਤਾਨਗੀ ਨਾ ਨਾ ਕੀਤੀ ਹੋਵੇ, ਫਿਰ ਘਰ ਵਾਲੇ ਵੀ ਸੋਚਦੇ ਨੇ ਇਹ ਪਰੇਸ਼ਾਨ ਹੈ, ਇਹਨੇ ਕੋਈ ਹਰਕਤ ਨਹੀਂ ਕੀਤੀ ਹਲੇ ਤੱਕ। ਫਿਰ ਉਹ ਪੁੱਛਦੇ ਨੇ ਤੂੰ ਠੀਕ ਹੈ? ਤੇ ਇਹ ਇਹ ਦਿਹਾੜੀ 'ਚ ਇੱਕ ਅੱਧੀ ਵਾਰੀ ਕੋਈ ਹਰਕਤ ਲਾਜ਼ਮੀ ਕਰ ਲਿਆ ਕਰੋ।
ਆਪਾਂ ਕਰਦੇ ਪ੍ਰੈਂਕ। ਤੁਸੀਂ ਪਿੱਛੇ ਜੇ ਵਲੌਗ ਇੱਕ ਦੇਖਿਆ ਜਿਹਦੇ 'ਚ ਆਪਾਂ ਬੇਬੇ ਨੂੰ ਫੋਨ ਗਿਫਟ ਕੀਤਾ ਸੀਗਾ, ਹਨਾ? ਸੋ ਅੱਜ ਆਪਾਂ ਇਸੇ ਦੇ ਰਿਲੇਟਡ ਹੀ ਅੱਜ ਪ੍ਰੈਂਕ ਕਰਨ ਲੱਗੇ। ਬੇਬੇ ਨੂੰ ਕਹਿਣਾ ਕਿ ਬੇਬੇ ਦਾ ਜਿਹੜਾ ਫੋਨ ਆ ਕਿ ਉਹ ਪਤਾ ਨਹੀਂ ਕੀ ਗੱਲ ਹੋ ਗਈ, ਉਹ ਖਰਾਬ ਹੋ ਗਿਆ, ਚੱਲਦਾ ਹੀ ਨਹੀਂ ਪਿਆ। ਕਿਉਂਕਿ ਉਹ ਫੋਨ ਬੇਬੇ ਘੱਟ ਚਲਾਉਂਦੀ ਆ, ਮੈਂ ਜ਼ਿਆਦਾ ਚਲਾਉਣਾ, ਕਿਉਂਕਿ ਉਹਦੇ ਫੰਕਸ਼ਨ ਜ਼ਿਆਦਾ ਆ। ਸੋ ਆਪਾਂ ਬੇਬੇ ਨੂੰ ਇਹ ਫੀਲ ਕਰਾਉਣਾ ਕਿ ਉਹਨਾਂ ਦਾ ਫੋਨ ਖਰਾਬ ਹੋ ਚੁੱਕਾ ਤੇ ਮੰਮੀ ਤੇ ਬੇਬੇ ਹੁਣੀ ਬਾਹਰ ਬੈਠੇ ਹੋਏ ਆ। ਸੋ ਬਾਅਦ ਚੋਂ ਆਪਾਂ ਬੇਬੇ ਦੇ ਰਿਐਕਸ਼ਨ ਦੇਖਾਂਗੇ ਕਿ ਇਹ ਸੁਣ ਕੇ, ਫੋਨ ਦੇਖ ਕੇ ਬੇਬੇ ਹੁਣਾਂ ਦੇ ਰਿਐਕਸ਼ਨ ਕੀ ਨੇ। ਸੋ ਕੰਮ ਵੈਸੇ ਆਪਾਂ ਗਾਲਾਂ ਖਾਣ ਵਾਲੀ ਕਰਦੇ ਸਾਰੇ। ਸੋ ਮੰਮੀ ਹੁਣੀ ਬਾਹਰ ਬੈਠੇ ਚਾਹ ਪੀ ਰਹੇ, ਸੋ ਆਪਾਂ ਚੱਲਦੇ ਹਾਂ ਤੇ ਰਿਐਕਸ਼ਨ ਦਿਖਾਉਣੇ। ਫੋਨ ਆਪਾਂ ਚੋਰੀ ਹੀ ਫੜਨਾ ਆਏ ਹਾਂ, ਪਤਾ ਨਾ ਲੱਗੇ ਕਿ ਪ੍ਰੈਂਕ ਹੋ ਰਿਹਾ ਉਹਨਾਂ। ਵੈਸੇ ਇਹ ਤਾਂ ਉਹ ਐਸਟੀਮੇਟ ਜਿਹਾ ਲਾ ਲੈਂਦੇ ਹੁੰਦੇ ਕਿ ਕਿਤੇ ਪ੍ਰੈਂਕ ਤਾਂ ਨਹੀਂ ਕਰ ਰਹੇ, ਪਰ ਆਪਾਂ ਪਤਾ ਲੱਗਣ ਨਹੀਂ ਦੇਣਾ। ਸੋ ਚਲੋ, ਆਹ ਜਿਹੜਾ ਫੋਨ ਜੇ ਸੈਮਸੰਗ ਦਾ ਐਸ ਪੱਚੀ ਅਲਟਰਾ ਜਿਹੜਾ ਆਪਾਂ ਬੇਬੇ ਵਾਲਾ, ਸੋ ਆਪਾਂ ਕਹਿਣਾ ਜੀ ਇਹ ਖਰਾਬ ਹੋ ਗਿਆ ਜੀ। ਆਓ ਅੱਗੇ ਵੇਖੋ ਕੀ ਬਣਦਾ ਜੀ।
ਪਾਰਾ ਪਾਰਾ ਭਗੋ ਪਾਰਾ ਭਗੋ ਬੇਅੰਤ ਨੇ ਲਾਈ। ਪਹਿਲਾਂ ਤਾਂ ਆਈ ਹੋ ਕੇ ਪੈ ਗਈ, ਮੁੜ ਕੇ ਲਾਈ ਨਸਾਰੂ।
ਬੇਬੇ, ਹੁਣ ਗੱਲ ਸੁਣ ਕੇ ਤੂੰ ਵੀ ਆਏ ਹੋ ਕੇ ਪੈ ਜਾਣਾ। ਪਤਾ ਕੀ ਹੋਇਆ?
ਹਾਂ।
ਆ ਤੇਰਾ ਫੋਨ ਨਹੀਂ ਆ ਜਿਹੜਾ?
ਹਾਂ, ਕੀ ਹੋ ਗਿਆ ਇਹਨੂੰ?
ਖਰਾਬ ਖਰਾਬ ਹੋ ਗਿਆ, ਚੱਲਦਾ ਨਹੀਂ ਪਿਆ।
ਕੀ ਹੋ ਗਿਆ ਇਹਨੂੰ? ਕੀ ਕਰਤਾ ਇਹਨੂੰ?
ਸੋ ਸੋ ਹੈ ਮੈਂ ਸੁਬਾਹ ਦਾ ਵੇਖੀ ਜਾਂਦਾ, ਚੱਲਦਾ ਨਹੀਂ ਪਿਆ ਹੈਗਾ।
ਕੀ ਕਰਤਾ ਇਹਨੂੰ? ਕਿਉਂ ਨਹੀਂ ਚੱਲਦਾ ਗਾ?
ਪਤਾ ਕੀ ਆ, ਸੁਬਾਹ ਮੈਂ ਚਲਾਇਆ ਹੈ, ਚੰਗਾ ਭਲਾ ਚਾਰਜ ਤੇ ਲਾ, ਜਦੋਂ ਤੂੰ ਕਿਹਾ ਚਾਰਜ ਲਾ ਦੇ, ਉਦੋਂ ਚਾਰਜ ਤੇ ਲਾਇਆ, ਬਾਅਦ 'ਚ ਦਸ ਪੰਦਰਾਂ ਮਿੰਟ ਵਧੀਆ ਚੱਲਿਆ ਤੇ ਇੱਕੋ ਦਮ ਹੀ ਇਹਦੀ ਸਕਰੀਨ ਬੰਦ ਹੋ ਗਈ।
ਹਾਂ। ਆਹੋ। ਹਾਂ।
ਚੱਲ ਤੇ ਆ
ਸਕਰੀਨ ਬੰਦ, ਉਹਨੂੰ ਫੋਨ ਕਰ ਜਿਹਨੇ ਦਿੱਤਾ ਹੈ ਫੋਨ। ਇਹ ਸਕਰੀਨ ਖਰਾਬ ਕਰ ਹੋ ਗਈ ਹੈ। ਲੱਖ ਰੁਪਈਆ ਲਾਇਆ, ਤੈਨੂੰ ਕਾਹਦੇ ਤੇ ਦੇ ਕੇ ਗਏ ਪੈਸੇ ਇੰਨੇ?
ਉਹ ਪਤਾ ਨਹੀਂ ਖਰਾਬ ਹੋ ਗਿਆ।
ਤੂੰ ਹੀ ਖਰਾਬ ਕੀਤਾ ਹੋਣਾ।
ਤੂੰ ਸਾਰੀ ਦਿਹਾੜੀ ਲੱਗਾ ਰਹਿੰਦਾ, ਕਿਤੇ ਨੂੰ ਸਾਹ ਲੈ ਲੈਣ ਦਿਆ ਕਰ।
ਬੇਬੇ ਤਾਂ ਥੋੜਾ ਬਾਹਲੀ ਵੇਂਦੇ ਆ ਸਾਰੀ ਦਿਹਾੜੀ ਤੇ ਤੂੰ ਹੀ ਰੱਖਦਾ ਫੋਨ, ਤੂੰ ਹੀ ਕੋਈ
ਉਹ ਮੈਂ
ਨਾ ਮੈਂ ਤਾਂ ਲਿਆ ਹੀ, ਅਜੇ ਵੇਖਿਆ ਨਹੀਂ।
ਪੰਗਾ ਲਿਆ। ਹਾਂ, ਪੰਗਾ ਲਿਆ ਹੋਣਾ ਤੂੰ ਹੀ ਕੋਈ। ਹੁਣ ਖਰਾਬ ਹੋ ਗਿਆ, ਖਰਾਬ ਹੋ ਗਿਆ।
ਹੁਣ ਮੇਰੇ ਕੋਲ ਲਿਆ ਬੇਬੇ ਦੇ ਖਰਾਬ ਹੋ ਗਿਆ ਤੇ ਤੂੰ ਖਹਿੜਾ ਛੱਡਦਾ ਨਹੀਂ ਇਹਦਾ।
ਬੇਬੇ ਮੈਂ ਚਲਾਉਂਦਾ ਸੀਗਾ।
ਆ ਚਲਾਉਂਦਾ ਨਾ ਉਹ ਚੱਜ ਦਾ ਚਲਾਇਆ ਕਰੇ, ਚਲਾਉਣ ਦਾ।
ਪੰਜੀਰੀ ਦਾ ਜ਼ੋਰ ਹੁਣ ਇਹਦੇ ਤੇ ਚੜ ਗਿਆ ਹੋਣਾ ਖਾ ਕੇ।
ਖਾਧੀ ਆ ਨਾ, ਦੋ ਦਿਨ ਹੋ ਗਏ ਪੰਜੀਰੀ ਖਾਂਦੇ ਨੂੰ।
ਉਹ ਪਤਾ ਕੀ ਹੋਇਆ, ਉਹ ਮੈਂ
ਬਾਈ ਇਹਨੂੰ ਆਖਿਆ ਸੀ ਨਾ ਪੰਜੀਰੀ ਤਾਂ ਤੂੰ ਖਾਨਾ ਤੇ ਫੋਨ ਨਾ ਖਰਾਬ ਕਰਦੀ ਕਿਤੇ।
ਤੇ ਉਹੀ ਗੱਲ ਕੀਤੀ।
ਉਹੀ ਗੱਲ ਕੀਤੀ, ਨਹੀਂ ਟਲਿਆ, ਨਹੀਂ ਟਲਿਆ।
ਉਹ ਮੈਂ ਜਾਣ ਕੇ ਬੇਬੇ, ਜਾਣ ਕੇ ਮੈਂ ਖਰਾਬ ਕਰੂੰ?
ਤੂੰ ਜਾਣ ਕੇ ਖਰਾਬ ਕਰ ਦਿੰਦਾ, ਤੂੰ ਪੰਗੇ ਬਾਹਲੇ ਲੈਂਦਾ ਹੁੰਦਾ ਨਾ। ਫੋਨ ਤੈਨੂੰ ਕਿਹਾ ਤਾਂ ਇੱਕ ਰੱਖ ਦੇ ਤੇ ਚੱਕ ਲੈ, ਇਹਨਾਂ ਨੂੰ ਲਾਉਂਦਾ ਨਹੀਂ, ਚਾਰਜਰ ਤੇ ਵੀ ਨਹੀਂ ਲਾਉਂਦਾ, ਚਾਰਜਰ ਵੀ ਨਹੀਂ ਆਉਣ ਦਿੰਦਾ।
ਉਹ ਚਾਰਜ ਲਾਇਆ ਸੀ ਫੋਨ, ਜਦੋਂ ਮੈਂ ਚਾਰਜ ਲਾਇਆ ਨਾ, ਚਾਰਜ ਲਾ ਕੇ ਦਸ ਕੁ ਮਿੰਟ ਵਧੀਆ ਚੱਲੇ, ਇੱਕੋ ਦਮ ਬੰਦ ਹੋ ਗਿਆ ਫਿਰ।
ਤੇ ਮੈਂ ਤੈਨੂੰ ਆਖਿਆ ਇਹਨੂੰ ਚਾਰਜਰ ਤੇ ਲਾ ਕੇ ਚੱਕ ਲੈ ਹਰਮਨ ਆ ਫੋਨ।
ਉਦੋਂ ਬਾਅਦ ਚੱਲਿਆ ਨਹੀਂ ਹੈ।
ਮੈਂ ਆਖਿਆ ਹਰਮਨ ਫੋਨ ਆ ਤੇਰਾ ਤੇ ਚਾਰਜਰ ਤੇ ਲਾ ਦੇ, ਹੁਣ ਤੂੰ ਉਧਰ ਚੱਲਿਆ ਵਾ। ਇਹ ਪੰਜੀਰੀ ਚੱਕ ਲਿਆ ਤੇ ਚੱਕ ਲਿਆ ਦੁੱਧ ਆਦਾ ਤੇ ਭੱਜਿਆ ਲਾਇਆ ਇਹਨੇ ਚਾ ਜਿੰਦਾ ਇਹਨੇ ਘਟਾਉਣੀ ਨਹੀਂ, ਵਧਾਉਣੀ ਆ।
ਕੋਈ ਨਾ ਕੋਈ ਆ ਟੈਨਸ਼ਨ ਮੁੰਡਾ ਦਿੰਦਾ ਹੀ ਰਹਿੰਦਾ। ਕੋਈ ਨਾ ਕੋਈ ਚੀਜ਼ ਇਹਨੇ ਨਾ ਤੋੜੀ ਰੱਖਣੀ, ਤੋੜੀ ਰੱਖ-
ਇਹਨੇ ਟੈਨਸ਼ਨ ਵਧਾਉਣੀ ਆ, ਘਟਾਉਣੀ ਨਹੀਂ। ਕੀ ਕਰਦਾ ਇਹ ਮੁੰਡਾ ਕਿਹੋ ਜਿਹਾ, ਫੋਨ ਹੀ ਖਰਾਬ ਕਰ ਜਾਂਦਾ, ਫੋਨ ਹੀ ਖਰਾਬ।
ਆ ਵੇ ਸਕਰੀਨ ਚੱਲਦੀ ਨਹੀਂ ਪਹਿਲਾਂ, ਕੁਛ ਨੀ ਟੱਚ ਟੂਚ ਕੀਤਾ ਨਾ, ਹਿੱਲਦਾ ਹੁਲਦਾ ਹੀ ਨਹੀਂ ਪਿਆ ਕੁਛ।
ਜੇ ਬੰਦ ਹੋਊਗਾ ਤਾਂ ਹੀ ਨਹੀਂ ਹਿਲਦਾ, ਬੰਦ ਮੁੰਦ ਕੀਤਾ ਹੋਊਗਾ।
ਹੈ ਬੰਦ ਨਹੀਂ,
ਬੇਬੇ ਉਹ ਖਾ ਖਾ।
ਚੱਲਦਾ ਹੀ ਨਹੀਂ ਪਿਆ, ਉਦੋਂ ਚਲਾ ਕੇ ਵੇਖਿਆ ਵੇ ਲੈ।
ਲੈ ਕੋਈ ਬਟਨ ਨੀ ਬੇਬੇ ਦਾ ਕੰਮ ਕਰਦਾ। ਚੰਦ ਚਾੜਿਆ ਇਹਨੇ ਕੋਈ।
ਮੈਂ ਕੀ ਚੰਦ ਚਾੜਨਾ, ਅੱਗੇ ਮੈਂ ਚਾਂਦੀ ਚਾੜਦਾ।
ਤੇ ਅੱਗੇ ਕਿਹੜਾ ਤੂੰ ਛਪਾਉਂਦਾ, ਚੜਾਉਂਦਾ ਹੀ ਆ ਚੱਲਦਾ। ਕੱਲ ਪਰਸੋਂ ਜੇ ਲਿਆਂਦਾ, ਹੁਣ ਬੂਥੀ ਜੀ ਬਣਾਉਂਦਾ ਜਾਣ ਕੇ ਖਰਾਬ ਕਰਕੇ ਮੈਨੂੰ ਫੜਾ ਦਿੱਤਾ। ਲੈ ਗਿਆ ਬੇਬੇ ਮੈਂ ਕੰਮ ਕਰਨਾ, ਕੰਮ ਕਰਨਾ, ਹੁਣ ਖਰਾਬ ਕਰਕੇ ਤੇ ਮੈਨੂੰ ਫੜਾ ਦਿੱਤਾ। ਬੇਬੇ ਫੋਨ ਮੇਰੀ ਸਕਰੀਨ ਖਰਾਬ ਹੋ ਗਈ।
ਉਹ ਯਾਰ ਮੈਂ ਜਾਣ ਕੇ ਨਹੀਂ ਕੀਤਾ ਹੁਣ ਚਲੋ।
ਜਾਣ ਕੇ ਕੀਤਾ ਤੇ ਹੋਰ ਨਹੀਂ ਕੀਤਾ ਹੁਣ ਜਾਣ ਕੇ।
ਜਦੋਂ ਪੰਗੇ ਲੈਣਾ ਤਾਂ ਜਾਣ ਕੇ ਹੀ ਹੁੰਦਾ ਵਾ, ਐਵੇਂ ਕਿਵੇਂ ਖਰਾਬ ਹੋ ਗਿਆ?
ਕਿਤੇ ਦਾ ਬੰਦਾ ਟਲ ਗਿਆ, ਕਿਤੇ ਦਾ ਬੰਦਾ ਟਲ।
ਹਜੇ ਤਾਂ ਪੰਦਰਾਂ ਦਿਨ ਨਹੀਂ ਹੋਏ ਲਿਆਂਦੇ ਨੂੰ।
ਕਿੱਥੇ ਲਿਆ ਹੋਏ ਪੰਦਰਾਂ ਦਿਨ?
ਇੰਨਾ ਸੋਹਣਾ ਫੋਨ ਸੀ।
ਚੱਲ ਫੇਰ ਕੀ ਹੋ ਗਿਆ ਜੇ ਖਰਾਬ?
ਕਿਉਂ ਕਿਉਂ ਨਹੀਂ ਹੋਇਆ? ਲੱਖ ਰੁਪਇਆ ਲਾਇਆ, ਕਾਹਦੇ ਤੇ ਲਾਇਆ?
ਨਵਾਂ ਲੈ ਆਵਾਂਗੇ।
ਅੱਛਾ, ਨਵਾਂ ਲੈਣੇ, ਕੰਪਨੀ ਤੇਰੇ ਤੇ ਖੁੱਲੀ ਆ ਫੋਨਾਂ ਦੀ।
ਕੋਈ ਇਹਨੇ ਚੱਜ ਦਾ ਮੁੰਡੇ ਨੇ ਕੰਮ ਨਹੀਂ ਕਰਨਾ, ਕੋਈ ਕੰਮ ਨਹੀਂ ਕਰਨਾ।
ਟੈਨਸ਼ਨ ਦੇਣ ਨੂੰ ਵਾਧੂ ਆ।
ਹਾਂ,
ਟੈਨਸ਼ਨ ਕੀ ਦੇ ਦੀ, ਹੁਣ ਫੋਨ ਖਰਾਬ ਹੋ ਗਿਆ, ਮੈਂ ਜਾਣ
ਇੰਨੇ ਪੈਸੇ ਲੱਗੇ, ਫੋਨ ਖਰਾਬ ਹੋ ਗਿਆ, ਟੈਨਸ਼ਨ ਹੈ ਹੀ ਨਹੀਂ ਸਾਨੂੰ।
ਜਾਣ ਕੇ ਥੋੜੀ ਖਰਾਬ ਕੀਤਾ ਯਾਰ।
ਕਰਦਾ ਹੀ ਜਾਣ ਕੇ ਆ।
ਕੋਈ ਕੰਮ ਇਸ ਮੁੰਡੇ ਨੇ ਸਹੀ ਨਹੀਂ ਕੀਤਾ ਕਦੇ ਵੀ, ਹਰ ਹਮੇਸ਼ਾ ਚੀਜ਼
ਇਆਂ ਕਰਕੇ ਦੰਦ ਕੱਢਣੇ ਤੇ ਪਤਾ ਨਹੀਂ ਲੱਗਦਾਗਾ ਤੈਨੂੰ? ਕੋਈ ਮਹਿਸੂਸ ਨਹੀਂ ਗਾ ਵੀ ਮੇਰਾ ਫੋਨ ਖਰਾਬ ਹੋ ਗਿਆ?
ਇਹਨੂੰ ਨਹੀਂ ਕੋਈ ਹੈਗਾ ਗਲਤੀ ਗੁਲਤੀ ਤੇ।
ਬੇਬੇ, ਚਲਾ ਕੇ ਤੇ ਵੇਖ।
ਤੇਰੇ ਸਿਰ ਤੇ ਕੋਈ ਅਸਰ ਨਹੀਂਗਾ।
ਨਹੀਂ ਯਾਰ, ਖਰਾਬ ਕਿਵੇਂ ਹੋ ਕਿਵੇਂ ਗਿਆ?
ਹੁਣ ਸਾਨੂੰ ਕੀ ਪਤਾ ਕਿਵੇਂ ਖਰਾਬ ਤੂੰ ਕੀਤਾ, ਅੰਗੂਠੇ ਦੇ ਨਹੁੰ ਵੀ ਮੁੱਕ ਗਏ ਚ।
ਉਹ ਲੈ ਚੱਲ ਪਿਆ ਈ।
ਆਈ ਚੱਲ ਪਿਆ, ਚੱਲ ਪਿਆ।
ਬੇਬੇ, ਪ੍ਰੈਂਕ ਹੋ ਗਿਆ ਤੇਰੇ ਨਾਲ।
ਹਾਂ ਵੀ ਕਰਤਾ ਪ੍ਰੈਂਕ, ਅੱਗੇ ਵੀ ਇਹੀ ਪ੍ਰੈਂਕ ਕਰਦਾ ਹੁੰਦਾ ਮੇਰੇ ਨਾਲ। ਹਾਂ,
ਅੱਛਾ, ਪ੍ਰੈਂਕ ਕੀਤਾ ਸੀ।
ਆਵੇ ਚੱਲ ਪਿਆ ਹੁਣ ਕਰਤਾ।
ਹਮ, ਲੈ ਚੱਲ ਪਿਆ।
ਬੇਬੇ, ਤੇਰੇ ਦਿਮਾਗ 'ਚ ਨਹੀਂ ਆਇਆ ਕਿ ਪ੍ਰੈਂਕ ਕੀਤਾ ਹੋਊਗਾ?
ਨਹੀਂ, ਮੇਰੇ ਦਿਮਾਗ ਮੈਂ ਕਿਹਾ ਸੱਚੀ ਨਾ ਖਰਾਬ ਕਰ ਦਿੱਤਾ ਹੋਵੇ, ਕੋਈ ਪਤਾ ਨਹੀਂ ਲੱਗਦਾ ਤੇਰਾ ਤਾਂ।
ਲੈ ਮੇਰਾ ਪਤਾ ਕਿਉਂ ਨਹੀਂ ਲੱਗਦਾ? ਬੇਬੇ, ਜਦੋਂ ਮੈਂ ਤੈਨੂੰ ਦੱਸਿਆ ਕਿ ਬੇਬੇ ਤੇਰਾ ਫੋਨ ਖਰਾਬ ਹੋ ਗਿਆ, ਤੈਨੂੰ ਕਿਵੇਂ ਦਾ ਲੱਗਾ?
ਮੇਰੇ ਸੱਚੀ ਦਿਲ ਨੂੰ ਕੁਛ ਹੋ ਗਿਆ। ਮੈਂ ਕਿਹਾ ਕੱਲ ਪਰਸੋਂ ਦਾ ਮੰਮਾ ਮੰਗਾਇਆ ਤੇ ਕੱਲ ਪਰਸੋਂ ਲਿਆਣ ਕੇ ਤੇ ਮੈਂ- ਮੇਰਾ ਚਾਅ ਨਹੀਂ ਲੱਥਾ, ਤੇਰੇ ਖਰਾਬ ਕਰ ਦਿੱਤਾ ਮਾਰ ਮਾਰ ਗੂਠੇ ਤੇ ਮੇਰੇ ਛੱਡ ਇਹ ਸਕਰੀਨ ਖਰਾਬ ਹੋ ਗਈ, ਇਹ ਸਕਰੀਨ ਖਰਾਬ ਹੋ ਗਈ।
ਹਾਂ ਹਾਂ ਚੱਲ ਹੁਣ ਤੇ ਖੁਸ਼ ਆ?
ਹਾਂ, ਹੁਣ ਚੱਲਿਆ ਮਾੜਾ ਜਿਹਾ, ਹੁਣ ਨਹੀਂ ਮੈਂ ਦੇਣਾ ਕਦੇ ਨੂੰ।
ਕਿਉਂ?
ਕਿਉਂ? ਮਸਾ ਤਾਂ ਚੱਲਿਆ, ਫੇਰ ਪਛਤਾਵਾ ਲਾਏਗਾ ਮੈਨੂੰ ਖਰਾਬ ਕਰਕੇ।
ਫੇਰ ਖਰਾਬ ਕਰ ਦੇਗਾ, ਫੇਰ ਖਰਾਬ ਕਰ ਦੇਗਾ। ਹਾਂ,
ਹੁਣ ਮਸਾ ਚੱਲਿਆ, ਹੁਣ ਨੀ ਮੈਂ ਤੇਰਾ, ਮੈਂ ਕੋਈ ਝਾਕ ਝੂਕ ਨਾ ਰੱਖੀ, ਤੂੰ ਪੁਰਾਣੇ ਨਾ ਕੰਮ ਸਾਰਾ ਆਉਂਦਾ।
ਉਹ ਉਹ ਤਾਂ ਪਤਾ ਹੀ ਆ, ਹੈਗੇ ਆ ਫਰਕ।
ਬੇਬੇ, ਤੇਰੇ ਵਾਲੇ ਫੋਨ 'ਚ ਫੰਕਸ਼ਨ ਬੜੇ ਆ।
ਫੰਕਸ਼ਨ ਹੈਗੇ ਤਾਂ ਤਾਂ ਹੀ ਫੜਦੀ ਆ, ਫੰਕਸ਼ਨ ਵੇਖਣ ਦੀ ਮਾਰੀ।
ਹਾਂ
ਬੇਬੇ ਬੇਬੇ ਪਹਿਲਾਂ ਗੁੱਸਾ ਚੜ ਗਿਆ।
ਭਰਾਵੋ, ਅੱਜ ਮੈਂ ਉਹ ਵੀਡੀਓ ਜੀ ਐਸ ਫੋਨ ਚ ਲਾ ਕੇ ਦੇਤੀ, ਬੇਬੇ ਆਂਦੀ ਇਹਦੇ ਚ ਨੀ ਮੈਨੂੰ ਦੀਨਾ ਦੂੰਦਾ, ਮੈਨੂੰ ਤਾਂ ਇਹਦੇ ਚ ਲਾ ਕੇ ਦੇ, ਇਹਦੇ ਚ ਕਲੀਅਰ ਦੀਂਦਾ।
ਐ ਬੇਬੇ,
ਉਹ ਕਲੀਅਰ ਨਹੀਂ ਸੀ ਦੀਦਾ, ਇਹਦਾ ਧੁੰਦਲਾ ਜਿਹਾ ਦੀਦਾ ਸੀ।
ਲਓ ਜੀ ਬੇਬੇ, ਕਿਵੇਂ ਲੱਗਾ ਇਹ ਪ੍ਰੈਂਕ?
ਜਮਾਂ ਹੀ ਨਹੀਂ ਵਧੀਆ ਲੱਗਾ।
ਮੈਨੂੰ ਤਾਂ ਭੋਰਾ ਨਹੀਂ ਚੰਗਾ ਲੱਗਾ ਇਹ ਪ੍ਰੈਂਕ। ਮੈਂ ਮੈਨੂੰ ਤਾਂ ਟੈਨਸ਼ਨ ਹੀ ਪਾ ਦਿੱਤੀ।
ਪਰ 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 ਸਾਨੂੰ ਸਾਰਿਆਂ ਨੂੰ ਬਹੁਤ ਸੋਹਣਾ ਲੱਗਾ, ਤੁਹਾਨੂੰ ਕਿਵੇਂ ਵਧੀਆ ਲੱਗਾ ਪਰ?
ਤੁਹਾਨੂੰ ਤਾਂ ਸੋਹਣਾ ਲੱਗਣਾ ਹੀ ਸੀਗਾ। ਹਾਂ, ਮੈਨੂੰ ਪ੍ਰੈਂਕ ਕਰਨ ਨੂੰ।
ਸੋ ਸੱਜਣੋ, ਇਹ ਮਾੜਾ ਮੋਟਾ ਨੋਕ ਟੋਕ ਆਪਣੀ ਚੱਲਦੀ ਰਹਿੰਦੀ, ਪ੍ਰੈਂਕ ਸੀ, ਪ੍ਰੈਂਕ ਨੂੰ ਪ੍ਰੈਂਕ ਦੀ ਤਰ੍ਹਾਂ ਲਿਆ ਕਰੋ, ਸੀਰੀਅਸ ਨਾ ਲਿਆ ਕਰੋ, ਇੰਜੋਏ ਕਰਿਆ ਕਰੋ। ਸੋ ਖੁਸ਼ ਹੋ ਹੁਣ?
ਹੁਣ ਖੁਸ਼ ਚੱਲਿਆ ਤੇ ਮਾਰੇ ਨਾਂ ਜੇ ਆ ਗਏ ਉੱਤੇ ਨੰਬਰ ਜੇ।
ਹਾਂਜੀ।
ਅਸੀਂ ਆਪਦੀ ਕਢਾਈ ਕਰੀਏ, ਮੈਨੂੰ ਤਾਂ ਟੈਨਸ਼ਨ ਹੀ ਪਾਤੀ ਸੀਗੀ, ਮੈਂ ਕਿਹਾ।
ਲਓ ਜੀ, ਇਹ ਸੀ ਅੱਜ ਦਾ ਵੀਰ ਦਾ ਵਲੌਗ ਤੇ ਬੇਬੇ ਨਾਲ ਕੀਤਾ ਉਹਨਾਂ ਪ੍ਰੈਂਕ ਤੇ ਬੇਬੇ ਨੇ ਲੈ ਲਿਆ ਸੀਰੀਅਸ। ਜਦੋਂ ਬੇਬੇ ਨੂੰ ਪਤਾ ਲੱਗਾ ਤੇ ਇਹ ਇਹਨੇ ਮਜ਼ਾਕ ਕੀਤਾ ਤੇ ਬੇਬੇ ਨੂੰ ਬੜੀ ਖੁਸ਼ੀ ਹੋਈ ਬੇਬੇ ਦੇ ਚਿਹਰੇ ਤੇ। ਤੇ ਮੇਰੇ ਭਰਾਵਾਂ ਨੂੰ ਕੈਸਾ ਲੱਗਾ ਮੇਰਾ ਇਹ ਭਰਾ ਦਾ ਵਲੌਗ, ਕੈਸੀ ਲੱਗੀ ਤੁਹਾਨੂੰ ਇਹ ਵੀਡੀਓ, ਕਮੈਂਟ 'ਚ ਲਾਜ਼ਮੀ ਦੱਸਿਆ। ਤੇ ਚੁੱਲ੍ਹੇ ਦਾ ਯਾਦ ਰੱਖਣਾ, ਚੁੱਲ੍ਹੇ ਦਾ ਪਤਾ ਕਰਕੇ ਮੈਨੂੰ ਲਾਜ਼ਮੀ ਦੱਸਣਾ ਤੇ ਉਹ ਕਿੰਨੇ ਦਾ ਆਉਂਦਾ ਇੰਡੀਆ 'ਚ, ਜਿਹੜਾ ਪਿਛਲੇ ਵਲੌਗ ਦੇ ਵਿੱਚ ਵੀਰ ਨੇ ਬਣਾਇਆ ਸੀ। ਉਨੀ ਦੇਰ ਆਪਣਾ ਰੱਖੋ ਖਿਆਲ, ਅੱਲਾ ਹਾਫਿਜ਼।